ਮੱਥੇ ਤੇ ਇੱਕ ਕਲੰਕ ਹੈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ, ਛੋਟੇ ਛੋਟੇ ਇਕੱਲੇ ਤੇ ਬੰਦੇ ਨੂੰ ਕਤਲ ਕਰ ਦੇਣਾ ਜਾਂ ਇਹੋ ਜਿਹੀਆਂ ਚੀਜ਼ਾਂ ਹੋਣੀਆਂ, ਇਹ ਰੋਜ਼ ਦਾ ਧੰਦਾ ਹੋ ਗਿਆ ਜੀ। ਇਹ ਚੀਜ਼ ਹੈ ਕਿ ਪਤਾ ਨਹੀਂ ਕਿੰਨੇ ਕੁ ਲੋਕ ਇਹ ਸਾਡੇ ਕੋਲ ਵੀ ਆਉਂਦੇ ਸ਼ਿਕਾਇਤਾਂ ਲੈ ਕੇ ਕਿ ਜੀ ਸਾਨੂੰ ਫਿਰੌਤੀਆਂ ਦੀ ਧਮਕੀ ਆ ਗਈ, ਮੈਨੂੰ ਕਿਸੇ ਚੀਜ਼ ਦੀ ਆ ਗਈ। ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਸਾਡੀਆਂ ਸਰਕਾਰਾਂ ਕਰ ਕੀ ਰਹੀਆਂ। ਇਹ ਚੀਜ਼ ਸਰਕਾਰਾਂ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਹੀਆਂ ਹੈਂ। ਹੋਰ ਕੰਮਾਂ 'ਚ ਪੁਲਿਸ ਨੂੰ ਵੀ ਪਤਾ ਨਹੀਂ ਵੀ ਆਪਣੇ ਮੰਤਰੀਆਂ ਸੰਤਰੀਆਂ ਨਾਲ ਕਿੰਨੀ ਕਿੰਨੀ ਡਿਊਟੀ ਲੱਗੀ ਆ, ਅਤੇ ਇਹ ਚੀਜ਼ ਹੈ ਕਿ ਉਹਨਾਂ ਨੂੰ ਵੀ ਜੇ ਕੋਈ ਹੋਰ ਲੋੜ ਆ ਤਾਂ ਉਹਨਾਂ ਨੂੰ ਭਰਤੀ ਕਰਨਾ ਚਾਹੀਦਾ। ਇਹ ਚੀਜ਼ ਹੈ ਕਿ ਸਮਾਜ ਦੀ ਅਤੇ ਇਹ ਲੋਕਾਂ ਦੀ ਤਾਂ ਰੱਖਿਆ ਕਰਨੀ ਸਰਕਾਰ ਦਾ ਫਰਜ਼ ਹੈ, ਉਹ 'ਚ ਬਹੁਤ ਵੱਡੀ ਅਣਗਹਿਲੀ ਹੋ ਰਹੀ ਹੈ। ਇਸ ਕਰਕੇ ਉਹਨਾਂ ਨੂੰ ਇਹਦੇ ਵਾਸਤੇ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ। ਬਹੁਤ ਇਹ ਇੱਥੇ ਇੱਕ ਜਗ੍ਹਾ 'ਤੇ ਨਹੀਂ ਗੱਲ, ਰੋਜ਼ ਹੀ ਪਤਾ ਨਹੀਂ ਕਿੰਨੀਆਂ ਘਟਨਾਵਾਂ ਵਾਪਰਦੀਆਂ, ਕਿੰਨਾ ਭ੍ਰਿਸ਼ਟਾਚਾਰ ਵੱਧ ਗਿਆ, ਨਸ਼ੇ ਵੱਧ ਗਏ ਆ। ਨਸ਼ਿਆਂ ਦਾ ਵੀ ਇਹੋ ਜਿਹੇ ਰੋਲ, ਨਸ਼ਿਆਂ ਦਾ ਵੀ ਉਹਦਾ ਇਹਨਾਂ ਵੀ ਬਹੁਤ ਵੱਡਾ ਰੋਲ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਵੀ ਇਕੱਠੇ ਹੋਣ ਦੀ ਲੋੜ ਆ। ਅਤੇ ਬਾਕੀ ਇਹ ਚੀਜ਼ਾਂ ਕਿ ਪ੍ਰਸ਼ਾਸਨ ਸਰਕਾਰ ਨੂੰ ਆਪਾਂ ਤਾਂ ਹੀ ਜਗਾ ਸਕਾਂਗੇ ਜੇ ਸਾਰੇ ਜਣੇ ਆਪਾਂ ਇਕੱਠੇ ਹੋਵਾਂਗੇ।
ਕਿਹਦੀ ਵੈਸੇ ਮੇਨ ਜ਼ਿੰਮੇਵਾਰੀ ਕਿਹਦੀ ਬਣਦੀ ਸੀਗੀ ਇਸ ਤਰ੍ਹਾਂ ਦੀ ਘਟਨਾ ਦੇ ਵਿੱਚ?
ਤੇ ਜ਼ਿੰਮੇਵਾਰੀ ਤੇ ਸਰਕਾਰ ਹੀ ਮਾਲਕ ਹੈ ਜੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਨਾ। ਸਰਕਾਰ ਨੇ ਹੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਆ, ਪੁਲਿਸ ਨੇ ਕਰਨੀ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ।
ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਤੇ ਇਹ ਚੀਜ਼ ਹੈ ਕਿ ਇਹੋ ਜਿਹੀਆਂ ਘਟਨਾਵਾਂ 'ਚ ਕਿਸੇ ਨਾਲ ਵੀ ਵਾਪਰ ਸਕਦੀਆਂ, ਕੋਈ ਜਾਤ ਧਰਮ ਵੇਖ ਕੇ ਨਹੀਂ, ਨਾ ਨਸ਼ੇ ਨੇ ਨਾ ਜਾਂ ਇਹੋ ਜਿਹੇ ਕੋਈ, ਜਦੋਂ ਇਹੋ ਜਿਹੇ ਹਾਲਾਤ ਬਣਦੇ ਉੱਥੇ ਜਿਹੜਾ ਵੀ ਕੋਈ ਉਹਦੀ ਲਪੇਟ 'ਚ ਆ ਗਿਆ ਉਹ ਉਹਦੇ ਵਾਸਤੇ ਹੀ ਮੁਸ਼ਕਿਲ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਭਾਈਚਾਰਿਆਂ 'ਚ ਵੰਡਣ ਦਾ ਨਾ ਕੋਸ਼ਿਸ਼ ਕਰੀਏ, ਆਪਾਂ ਇਨਸਾਨੀਅਤ ਨਾਲ ਖੜ੍ਹੇ ਹੋਈਏ। ਕੋਈ ਕਿਸੇ ਨਾਲ ਵੀ ਵਾਪਰਦੀ, ਕੋਈ ਸਿੱਖ ਨਾਲ ਵੀ ਵਾਪਰ ਸਕਦੀ, ਕਿ ਹਿੰਦੂ ਨਾਲ ਵੀ ਵਾਪਰ ਸਕਦੀ ਆ, ਸਾਰਿਆਂ ਨੂੰ ਸਾਨੂੰ ਇੱਕ ਹੋਣ ਦੀ ਲੋੜ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਨਹੀਂ ਜੀ, ਆਪ ਨਾਲ ਹੀ ਕਰਕੇ ਤੇ ਅਸੀਂ ਇੱਥੇ ਖੜ੍ਹੇ ਹਾਂ।
ਨਾਲ ਜੇ ਪਰਿਵਾਰ ਦੇ, ਪੂਰੇ ਪਰਿਵਾਰ ਦੇ ਨੇ।
ਇਹ ਨਾਲ ਕੀ ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੈ ਕਿ ਸਾਡੇ ਪੰਜਾਬੀਆਂ ਦੇ ਹਾਲਾਤ ਕਿਹੋ ਜਿਹੇ ਬਣ ਗਏ ਪੰਜਾਬ ਦੇ। ਇਹ ਚੀਜ਼ ਹੈ ਕਿ ਇਹੋ ਜਿਹੇ ਹਾਲਾਤਾਂ 'ਚੋਂ ਆਪਾਂ ਪੰਜਾਬ ਨੂੰ ਸਾਰੇ ਜਣੇ ਰਲ ਮਿਲ ਕੇ ਕੱਢੀਏ, ਇਹ ਹੀ ਸਾਡੀ ਬੇਨਤੀ ਹੈ। ਹੁਣ ਕੋਰਟ ਦਾ ਮੈਟਰ ਹੈ ਜੀ, ਸੁਣਵਾਈ ਜੋ ਹੋ ਗਈ, ਚੱਲ ਰਿਹਾ ਕੇਸ, ਉਹ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਲਦੀ ਜਲਦੀ ਰਿਹਾਅ ਹੋਣ। ਜਿਹੋ ਜਿਹੇ ਹਾਲਾਤ ਬਣੇ ਆ, ਲੋਕਾਂ ਨੇ ਉਹਨਾਂ ਨੂੰ ਵੀ ਵੋਟਾਂ ਪਾ ਕੇ ਜਿਤਾਇਆ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ, ਇੱਥੇ ਆ ਕੇ ਸਮਾਜ ਨੂੰ ਚੰਗਾ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ ਆਪਾਂ ਸਾਰੇ ਜਣੇ।
ਭਾਈ ਸਾਹਿਬ ਵੀ ਜਿਵੇਂ ਉਲਝੇ ਹੋਏ ਆ ਕਾਨੂੰਨੀ ਜਿਹੜੀਆਂ ਕੁੰਡੀਆਂ ਦੇ ਵਿੱਚ, ਤੇ ਇਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਕਦੋਂ ਕੁ?
ਇਹ ਤਾਂ ਸਰਕਾਰਾਂ ਦੀ ਜਿਹੜੀ ਆ ਨਾ, ਮੈਂ ਸੋਚਦਾ ਕਿ ਇੱਕ ਧੱਕੇਸ਼ਾਹੀ ਹੈ। ਇੱਕ ਚੁਣੇ ਹੋਏ MP ਨੂੰ ਜਾਂ ਪਹਿਲਾਂ ਵੀ ਉਹ ਲੋਕਾਂ ਦੇ ਨਸ਼ਿਆਂ ਦੇ ਖਿਲਾਫ ਉਹ ਜੰਗ ਲੜ ਰਹੇ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹ ਸੁੱਟਣਾ ਤੇ ਨਸ਼ਿਆਂ ਵਾਲੇ ਦੰਦ ਆਉਂਦੇ ਫਿਰਦੇ ਆ। ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਹੁਣ ਵੀ ਮੈਂ ਤਾਂ ਸੋਚਦਾ ਕਿ ਸਰਕਾਰ ਨੂੰ ਹੁਣ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹਨਾਂ 'ਤੇ ਜਿਹੜੇ ਕੇਸ ਆ ਵਾਪਸ ਲੈ ਕੇ ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ, ਉਹਨਾਂ ਨੂੰ ਸਮਾਜ 'ਚ ਕੰਮ ਕਰਨ ਦੇਣਾ ਚਾਹੀਦਾ ਜਿਹੜੀ ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਲਾਈ।
ਸਰਕਾਰ
ਫਰੀਦਕੋਟ ਵਾਲੇ ਆਪਣੇ ਐਮਪੀ ਸਾਹਿਬ ਵੀ ਗਏ ਸੀਗੇ ਮਿਲਣ, ਉਹਨਾਂ ਨੇ ਅਪਰੋਚ ਕੀਤੀ ਹੋਈ ਆ ਭਾਈ ਸਾਹਿਬ ਵਾਸਤੇ, ਗ੍ਰਹਿ ਮੰਤਰਾਲੇ ਨੂੰ ਮਿਲੇ ਆ। ਕਿਸ ਤਰ੍ਹਾਂ ਦਾ ਲੱਗਦਾ ਵਾ ਤੁਹਾਨੂੰ ਵੀ ਉਹ ਆਪਣੀ ਅਗਲਾ ਪੜਾਅ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਹੋਊਗਾ?
ਨਹੀਂ, ਹੁਣ ਉਹਨਾਂ ਜਿਹੜੇ ਜਿਹੜੇ ਸਿਰਦ ਬੰਦੇ ਆ, ਚੰਨੀ ਸਾਹਿਬ ਆ, ਹੋਰ ਸਾਰੇ ਯਤਨ ਕਰ ਹੀ ਰਹੇ ਆ, ਪਰ ਹੁਣ ਅੱਗੇ ਸਰਕਾਰ ਦੀ ਕੀ ਮਨਸ਼ਾ ਵਾ ਉਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ।
ਬਿਲਕੁਲ।
ਮੌਜੂਦਾ ਪੰਜਾਬ ਸਰਕਾਰ ਦੇ ਜਿਹੜੇ ਹਾਲਾਤ ਉਹ ਬਣ ਗਏ, ਉਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਵੀ
ਉਹ ਤੇ ਹੁਣ ਤੁਹਾਡੇ ਸਾਹਮਣੇ ਹੀ ਆ ਜੀ ਹਾਲਾਤ, ਤੇ ਮੇਰੇ ਖਿਆਲ ਸਰਕਾਰ ਨਾਂ ਦੀ ਕੋਈ ਚੀਜ਼ ਰਹਿ ਹੀ ਨਹੀਂ ਗਈ।
ਇਹਨਾਂ ਨੇ ਦਾਅਵਾ ਕੀਤਾ ਨਾ 15 ਅਗਸਤ ਆਹ ਜਿਹੜੀ ਆ ਰਹੀ ਹੈ, ਉਦੋਂ ਤੱਕ ਅਸੀਂ ਨਸ਼ਾ ਬਿਲਕੁਲ ਹੀ ਪੰਜਾਬ 'ਚੋਂ ਖਤਮ ਕਰ ਦਾਂਗੇ।
ਮੇਰਾ ਖਿਆਲ ਇਹ ਖਤਮ ਨਹੀਂ, ਮੇਰੇ ਖਿਆਲ ਇਹ ਜਿਹੜੇ ਨਸ਼ੇ ਦਾ ਵਿਰੋਧ ਕਰਨ ਵਾਲੇ ਉਹਨਾਂ ਨੂੰ ਤਾਂ ਖਤਮ ਕਰ ਦੇਣਗੇ, ਬਾਕੀ ਨਸ਼ਾ ਖਤਮ ਨਹੀਂ ਹੋਣ ਵਾਲਾ ਤੇ ਨਾ ਨਸ਼ੇ ਦਾ ਕਾਰੋਬਾਰ ਇਹ ਹਿਸਾਬ ਨਾਲ ਵੱਧ ਰਿਹਾ।
ਕੀ ਲੱਗਦਾ?
ਇਹ ਬਹੁਤ ਹਾਲਾਤ ਇਹ ਜਿਹੜੇ ਕਿ ਵਧ ਹੀ ਰਿਹਾ ਦਿਨੋਂ ਦਿਨ, ਘੱਟ ਕੁਛ ਨਹੀਂ ਰਿਹਾ।
Subscribe to One India channel and never miss an update.